ਨਮਸਕਾਰ ਦੋਸਤੋ, ਮੈਂ ਜਤਿਨ ਸਿੰਗਲਾ ਮੁੜ ਤੋਂ ਸਵਾਗਤ ਕਰਦਾ ਤੁਹਾਡਾ Balaji Education Point ਦੇ ਪ੍ਰਾਈਵੇਟ ਚੈਨਲ ਤੇ। ਦੋਸਤੋ, ਅੱਜ ਦਾ ਵੀਡੀਓ ਖਾਸ ਰਹਿਣ ਵਾਲਾ ਹੈ। ਕਿਉਂ ਖਾਸ ਰਹਿਣ ਵਾਲਾ ਹੈ? ਅੱਜ ਦੀ ਵੀਡੀਓ ਦੇ ਵਿੱਚ ਜਿੰਨੇ ਵੀ PSTET ਦੇ ਨਾਲ ਜੁੜੇ ਹੋਏ ਅਪਕਮਿੰਗ ਨਿਊ ਐਸਪੀਰੈਂਟਸ ਨੇ, ਨਿਊ ਐਸਪੀਰੈਂਟਸ ਮਤਲਬ ਇੱਕ ਤਾਂ PSTET ਹੁਣ ਉਮੀਦ ਹੈ ਵੀ ਮਹੀਨਾ, ਸਵਾ ਮਹੀਨਾ, ਡੇਢ ਮਹੀਨੇ ਤੱਕ ਹੋਊਗਾ। ਇੱਕ ਉਹ ਵਿਅਕਤੀ ਜਿਹੜੇ ਨੈਕਸਟ ਟਾਈਮ ਵਾਲੇ PSTET ਦੀ ਪ੍ਰੈਪਰੇਸ਼ਨ ਕਰਨਾ ਚਾਹੁੰਦੇ ਨੇ, ਠੀਕ ਹੈ, ਉਹਨਾਂ ਵਾਸਤੇ ਇਹ ਵੀਡੀਓ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਪਹਿਲੀ ਗੱਲ, PSTET ਚਾਹੇ ਸਾਡੇ ਕੋਲੇ ਹੋਵੇ ਪੇਪਰ ਵਨ, ਚਾਹੇ ਸਾਡੇ ਕੋਲੇ ਹੋਵੇ ਪੇਪਰ ਟੂ, ਐਸਐਸਟੀ ਕੰਬੀਨੇਸ਼ਨ ਨਾਲ ਜਾਂ ਮੈਥ ਸਾਇੰਸ ਕੰਬੀਨੇਸ਼ਨ ਦੇ ਨਾਲ, ਇਹਨਾਂ ਸਾਰਿਆਂ ਵਾਸਤੇ Balaji Education Point ਲੈ ਕੇ ਆ ਰਿਹਾ ਹੈ ਇੱਕ fast track course. Fast track course ਕੀ ਹੋਊਗਾ, ਇਹਦੇ ਬਾਰੇ ਮੈਂ ਪੂਰੀ ਜਾਣਕਾਰੀ ਤੁਹਾਨੂੰ ਦਊਂਗਾ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਹੁਣ ਇਹਦੇ ਵਿੱਚ ਦੇਖੋ, ਨੌ ਅਗਸਤ ਨੂੰ, ਨੌ ਅਗਸਤ ਤੋਂ ਅਸੀਂ Balaji Education Point ਦੇ ਹੈੱਡ ਆਫਿਸ ਦੇ ਵਿੱਚ offline as well as online fast track course launch ਕਰਨ ਜਾ ਰਹੇ ਹਾਂ। ਨੌ ਅਗਸਤ ਤੋਂ ਸਾਡੀ ਪਹਿਲੀ ਕਲਾਸ ਹੋਊਗੀ। ਇਹਦੇ ਵਿੱਚ ਤੁਹਾਨੂੰ ਡੇਲੀ ਤਿੰਨ ਆਵਰਸ, ਡੇਲੀ ਤਿੰਨ ਘੰਟੇ ਪੜ੍ਹਾਇਆ ਜਾਊਗਾ ਤੇ ਜ਼ਿਆਦਾਤਰ ਇਹਦੇ ਵਿੱਚ ਇਸ ਤਰੀਕੇ ਨਾਲ ਪੜ੍ਹਾਉਣ ਦੀ ਕੋਸ਼ਿਸ਼ ਕੀਤੀ ਜਾਊਗੀ ਕਿ ਨੈਕਸਟ ਥ੍ਰੀ ਟੂ ਫੋਰ ਮੰਥਸ ਦੇ ਵਿੱਚ ਤੁਹਾਡੇ ਸਾਰੇ ਸਿਲੇਬਸ ਨੂੰ ਕੰਪਲੀਟ ਕਰਵਾ ਕੇ, ਐਮਸੀਕਿਊ ਸੋਲਵ ਕਰਵਾ ਕੇ, ਨਾਲ ਦੀ ਨਾਲ P Y Q, previous year question ਕਰਵਾ ਕੇ ਮੌਕ ਟੈਸਟ ਕੰਡਕਟ ਕੀਤੇ ਜਾ ਸਕਣ। ਹੁਣ ਇਸ ਚੈਨਲ ਦੇ ਉੱਤੇ ਜਿੰਨੇ ਵੀ ਬੱਚੇ ਹੈਗੇ ਨੇ ਜੋ PSTET ਦੀ ਤਿਆਰੀ ਕਰਦੇ ਨੇ, ਉਹਨਾਂ ਵਾਸਤੇ ਇਹ ਗੋਲਡਨ ਚਾਂਸ ਕਿਉਂ ਹੈ ਵੀ ਸਰ ਅਸੀਂ ਤਾਂ PSTET ਦੀ ਬਹੁਤ ਵਾਰ ਤਿਆਰੀ ਕਰ ਲਈ। ਇਹਦੇ ਵਿੱਚ ਅਸੀਂ ਤੁਹਾਨੂੰ ਬਾਕੀਆਂ ਨਾਲੋਂ ਥੋੜਾ ਜਿਹਾ ਹਾਈ ਲੈਵਲ ਪੜ੍ਹਾਵਾਂਗੇ, ਠੀਕ ਹੈ। ਨਹੀਂ ਯਕੀਨ ਆਂਦਾ, PSTET ਦੀ ਸਾਡੇ ਚੈਨਲ ਦੇ ਉੱਤੇ ਬਹੁਤ ਸਾਰੀ ਵੀਡੀਓ ਪਈਆਂ ਹੋਈਆਂ ਨੇ, ਉਹਨਾਂ ਵੀਡੀਓ ਨੂੰ ਤੁਸੀਂ ਦੇਖ ਲਓ, ਉਹਦਾ ਕੰਟੈਂਟ ਦੇਖ ਲਓ, ਬਾਕੀਆਂ ਨਾਲੋਂ ਉਹਦਾ ਲੈਵਲ ਦੇਖ ਲਓ। ਇਹਦੇ ਵਿੱਚ ਤੁਹਾਨੂੰ ਹਰ ਇੱਕ ਚੀਜ਼ ਦਾ ਬਾਈਲੈਂਗੁਅਲ ਜਿਹੜਾ ਪੀਡੀਐਫ ਮਿਲੂਗਾ, ਚਾਹੇ ਉਹ ਇੰਗਲਿਸ਼ ਭਾਸ਼ਾ 'ਚ ਵੀ ਲਿਖਿਆ ਹੋਊਗਾ, ਨਾਲ ਦੀ ਨਾਲ ਉਹ ਪੰਜਾਬੀ ਭਾਸ਼ਾ 'ਚ ਵੀ ਲਿਖਿਆ ਹੋਊ। ਬਾਈਲੈਂਗੁਅਲ ਪੀਡੀਐਫ ਹੋਊਗਾ। ਉਸ ਪੀਡੀਐਫ ਨੂੰ ਤੁਸੀਂ ਡਾਊਨਲੋਡ ਕਰ ਸਕਦੇ ਹੋ, ਪ੍ਰਿੰਟ ਕਢਵਾ ਸਕਦੇ ਹੋ। ਕਈ ਚੈਨਲ ਵਾਲੇ ਪੀਡੀਐਫ ਤਾਂ ਦਿੰਦੇ ਨੇ, ਪਰ ਤੁਸੀਂ ਉਹਨੂੰ ਡਾਊਨਲੋਡ ਨਹੀਂ ਕਰ ਸਕਦੇ, ਇਕੱਲਾ ਪੜ੍ਹ ਸਕਦੇ ਹੁੰਦੇ ਹੋ, ਪ੍ਰਿੰਟ ਵੀ ਨਹੀਂ ਕਢਵਾ ਸਕਦੇ। ਅਸੀਂ ਤੁਹਾਨੂੰ ਪੀਡੀਐਫ ਦੇਵਾਂਗੇ ਇੰਗਲਿਸ਼ 'ਚ ਵੀ ਤੇ ਪੰਜਾਬੀ 'ਚ ਵੀ। ਨੈਕਸਟ, ਹੁਣ ਜਿਵੇਂ ਤੁਹਾਨੂੰ ਪਤਾ ਵੀ ਤੀਜ ਚੱਲ ਰਹੀ ਹੈ ਆ, ਠੀਕ ਹੈ, ਆਪਣਾ ਤੀਜ ਦਾ ਫੈਸਟੀਵਲ ਚੱਲ ਕੇ ਚੁੱਕਿਆ ਹੈ, ਪਲੱਸ ਆਪਣਾ ਇੰਡੀਪੈਂਡੈਂਸ ਡੇ ਆ ਰਿਹਾ ਪੰਦਰਾਂ ਅਗਸਤ, ਹੈ ਨਾ ਜੀ। ਇਸ ਕਰਕੇ ਅਸੀਂ ਆਪਦੇ PSTET ਦੇ ਸਾਰੇ ਕੋਰਸ ਦੇ ਉੱਤੇ ਪੰਜਾਹ ਪਰਸੈਂਟ ਡਿਸਕਾਊਂਟ ਅਨਾਉਂਸ ਕੀਤਾ ਹੈ। ਹਾਂਜੀ, ਬਿਲਕੁਲ ਸਹੀ ਸੁਣਿਆ ਤੁਸੀਂ, ਪੰਜਾਹ ਪਰਸੈਂਟ ਡਿਸਕਾਊਂਟ ਅਸੀਂ ਅਨਾਉਂਸ ਕੀਤਾ ਹੈ। ਹੁਣ ਨੌ ਅਗਸਤ ਤੋਂ ਪਹਿਲਾਂ ਪਹਿਲਾਂ ਜਿਹੜੇ ਬੱਚੇ ਸਾਡੇ ਕੋਲੇ ਚਾਹੇ ਆਫਲਾਈਨ ਹੈ ਚਾਹੇ ਆਨਲਾਈਨ ਹੈ ਉਹਦੀ ਐਡਮਿਸ਼ਨ ਲੈ ਲੈਣਗੇ, ਉਹਨਾਂ ਨੂੰ ਸਾਡੀ ਐਕਚੁਅਲ ਫੀਸ ਦੇ ਵਿੱਚ ਪੰਜਾਹ ਪਰਸੈਂਟ ਡਿਸਕਾਊਂਟ ਮਿਲੂਗਾ। ਕੀ ਕੀ ਚੀਜ਼ਾਂ ਮਿਲਣਗੀਆਂ, ਮੈਂ ਇੱਕ ਵਾਰੀ ਤੁਹਾਨੂੰ ਹੋਰ ਦੱਸ ਦਿੰਦਾ ਪਿਆਰੇ ਬੱਚੋ।
ਹੁਣ ਦੇਖੋ, ਇਹਦੇ ਵਿੱਚ ਜੇ ਤੁਸੀਂ ਸਾਡੇ ਤੋਂ ਆਨਲਾਈਨ ਕੋਰਸ ਲੈਂਦੇ ਹੋ, ਡੇਲੀ ਤਿੰਨ ਘੰਟੇ ਦੀ ਲਾਈਵ ਕਲਾਸ ਮਿਲੂਗੀ। ਸੀਡੀਪੀ ਸਬਜੈਕਟ ਦੀ C D P, English, S S T, math, science, ਇਹ ਤੁਹਾਨੂੰ ਛੇ ਮੰਥ ਦੀ ਵੈਲਿਡਿਟੀ ਮਿਲੂਗੀ। ਛੇ ਮੰਥ ਦੀ ਵੈਲਿਡਿਟੀ ਮਿਲੂਗੀ ਤੁਹਾਨੂੰ, ਜਿਹਦੇ ਵਿੱਚ ਤੁਹਾਨੂੰ ਸਿਰਫ ਪੰਦਰਾਂ ਸੌ ਰੁਪਏ ਚਾਰਜੇਸ ਕੀਤੇ ਜਾਣਗੇ। ਛੇ ਮੰਥ ਦੀ ਵੈਲਿਡਿਟੀ, ਸਿਰਫ ਪੰਦਰਾਂ ਸੌ ਰੁਪਏ ਚਾਰਜੇਸ ਕੀਤੇ ਜਾਣਗੇ। ਡੇਲੀ ਲਗਭਗ ਤਿੰਨ ਘੰਟੇ ਦੀ ਕਲਾਸ ਹੋਊਗੀ, ਹਫਤੇ 'ਚ ਪੰਜ ਤੋਂ ਛੇ ਦਿਨ। ਜਿਹੜੇ ਬੱਚੇ ਸਾਡੇ ਆਲਰੇਡੀ ਓਲਡ ਸਟੂਡੈਂਟ ਨੇ, ਆਲਰੇਡੀ ਸਾਡੇ ਆਨਲਾਈਨ ਕੋਰਸ ਲੈ ਕੇ ਬੈਠੇ ਨੇ ਤੇ ਉਹਨਾਂ ਦੀ ਵੈਲਿਡਿਟੀ ਪਈ ਹੈ, ਉਹਨਾਂ ਨੂੰ ਇਹ ਕੋਰਸ ਨਾਲ ਦੀ ਨਾਲ ਮੁਫਤ 'ਚ ਦਿੱਤਾ ਜਾਊਗਾ। ਉਹ ਸਾਡੇ ਕੋਰਸ ਦੇ ਪੁਰਾਣੇ ਮੈਂਬਰ ਨੇ, ਉਹ ਵਿੱਚ ਹੀ ਇਨਕਲੂਡ ਹੋਣਗੇ। ਲੇਕਿਨ ਜਿਹੜੇ ਨਵੇਂ ਮੈਂਬਰ ਨੇ, ਉਹਨਾਂ ਨੂੰ ਸਿਰਫ ਪੰਦਰਾਂ ਸੌ ਰੁਪਏ 'ਚ ਛੇ ਮੰਥ ਦੀ ਵੈਲਿਡਿਟੀ ਦਿੱਤੀ ਜਾਊਗੀ। ਡੇਲੀ ਤਿੰਨ ਘੰਟਾ ਜਿਹੜੀ ਆ ਆਨਲਾਈਨ ਕਲਾਸ, ਹਰ ਇੱਕ ਚੀਜ਼ ਦਾ P D F, live session, doubt session with recorded video, P Y Q, N C E R T based। ਜੇ ਤੁਸੀਂ ਸਾਡੇ ਆਫਲਾਈਨ ਬੈਚ ਦੇ ਵਿੱਚ ਇਨਰੋਲਡ ਹੁੰਦੇ ਹੋ, ਆਫਲਾਈਨ ਬੈਚ ਦਾ ਜਿਹੜਾ ਐਡਰੈਸ ਹੈ ਤੁਸੀਂ ਉਰੇ ਦੇਖ ਸਕਦੇ ਹੋ। ਆ ਨੀਚੇ ਲਿਖਿਆ ਹੋਇਆ ਸੰਗਰੂਰ ਸਾਡਾ ਹੈੱਡ ਆਫਿਸ ਹੈ, ਉਰੇ ਤੁਸੀਂ ਸਾਡਾ ਆਫਲਾਈਨ ਬੈਚ ਲਿਖ ਸਕਦੇ ਹੋ। ਸੇਮ ਤਿੰਨ ਘੰਟੇ ਕਲਾਸ ਹੋਊਗੀ ਆਫਲਾਈਨ ਵੀ, ਇਹਦੀ ਫੀਸ ਹੋਏਗੀ ਛੇ ਹਜ਼ਾਰ ਰੁਪੀਸ, ਛੇ ਹਜ਼ਾਰ ਰੁਪਏ, ਲੇਕਿਨ ਇਹ ਡਿਸਕਾਊਂਟ ਨਾਲ ਮਿਲ ਰਹੀ ਹੈ। ਛੇ ਮੰਥ, ਛੇ ਮੰਥ ਅਸੀਂ ਤੁਹਾਨੂੰ ਰੈਗੂਲਰ ਪੜ੍ਹਾਵਾਂਗੇ ਛੇ ਹਜ਼ਾਰ ਰੁਪੀਸ ਦੇ ਵਿੱਚ। ਇਹਦੇ ਵਿੱਚ ਜਿਹੜੇ ਨੋਟਸ ਵਗੈਰਾ ਹੁੰਦੇ ਨੇ, ਉਹ ਅਸੀਂ ਆਪ ਪ੍ਰਿੰਟ ਕਰਾ ਕੇ ਦੇਵਾਂਗੇ, ਆਪ ਫੋਟੋਕਾਪੀ ਕਰਾ ਕੇ ਦੇਵਾਂਗੇ। ਆਨਲਾਈਨ ਦੇ ਵਿੱਚ ਸਿਰਫ ਤੁਹਾਨੂੰ ਪੀਡੀਐਫ ਦਿੱਤਾ ਜਾਂਦਾ ਹੈ, ਤੁਸੀਂ ਪੀਡੀਐਫ ਡਾਊਨਲੋਡ ਕਰਕੇ ਪ੍ਰਿੰਟ ਆਪ ਕੱਢਣਾ ਹੁੰਦਾ ਹੈ। ਕਲੀਅਰ ਹੈ ਜੀ? ਇਹਦੇ ਵਿੱਚ ਅਸੀਂ ਪ੍ਰਿੰਟ ਤੁਹਾਨੂੰ ਆਪ ਕਰਵਾ ਕੇ ਦੇਵਾਂਗੇ। ਛੇ ਮੰਥ ਦੀ ਵੈਲਿਡਿਟੀ, ਛੇ ਹਜ਼ਾਰ ਰੁਪੀਸ, ਡੇਲੀ ਤਿੰਨ ਆਵਰਸ ਦੀ ਕਲਾਸ ਤੇ ਛੇ ਮੰਥ ਦੀ ਵੈਲਿਡਿਟੀ, ਯਾਦ ਰੱਖਿਓ। ਕਲੀਅਰ ਹੈ? ਜ਼ਿਆਦਾ ਜਾਣਕਾਰੀ ਵਾਸਤੇ ਤੁਸੀਂ ਦੋਸਤੋ ਇੱਕ ਨੰਬਰ ਨੋਟ ਕਰ ਲਓ, ਨੌਂ ਛੇ ਚਾਰ ਛੇ ਅੱਠ ਇੱਕ ਜ਼ੀਰੋ ਇੱਕ ਜ਼ੀਰੋ ਤਿੰਨ, ਸੱਤ ਜ਼ੀਰੋ ਜ਼ੀਰੋ ਨੌਂ ਪੰਜ ਦੋ ਅੱਠ ਦੋ ਜ਼ੀਰੋ ਅੱਠ। ਕਲੀਅਰ ਹੈ? ਇੱਕ ਵਾਰੀ ਤੁਸੀਂ YouTube channel ਤੇ ਜਾਓ, ਉੱਥੇ ਸਰਚ ਮਾਰੋ Balaji Education Point P S TET। ਜਿਹੜੇ ਵੀ ਕੰਬੀਨੇਸ਼ਨ ਦੇ ਹੋ ਤੁਸੀਂ, ਮੈਥ ਦੇ ਹੋ, ਸਾਇੰਸ ਦੇ ਹੋ, ਐਸਐਸਟੀ ਦੇ ਹੋ, ਇੰਗਲਿਸ਼ ਕੰਬੀਨੇਸ਼ਨ ਨਾਲ ਕਰਨਾ ਹੈ, ਪੰਜਾਬੀ ਨਾਲ ਕਰਨਾ ਹੈ, ਉੱਥੇ ਸਾਡੀ ਵੀਡੀਓ ਦਾ ਲੈਵਲ ਦੇਖੋ। ਠੀਕ ਹੈ? ਵੀਡੀਓ ਦਾ ਲੈਵਲ ਦੇਖੋ, ਕੰਟੈਂਟ ਦੇਖੋ, ਕਿੰਨਾ ਡੀਪ 'ਚ ਜਾ ਕੇ ਅਸੀਂ ਕਵਰ ਕੀਤਾ ਹੋਇਆ। ਉਸ ਤੋਂ ਬਾਅਦ ਸਾਡੇ ਕੋਲ ਇਨਕੁਆਇਰੀ ਕਰਨਾ ਹੋ। ਠੀਕ ਹੈ ਦੋਸਤੋ, ਇਹ ਵੀਡੀਓ ਤੁਹਾਨੂੰ ਪਸੰਦ ਆਵੇ ਤਾਂ ਲਾਈਕ ਕਰੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਪੀਐਸ ਟੈਟ ਵਾਲੇ ਬੱਚਿਆਂ ਵਾਸਤੇ ਮੈਂ ਡੇਲੀ ਇੱਕ ਵੀਡੀਓ ਪਾਨਾ, ਲਗਭਗ ਸੱਤਰ ਵੀਡੀਓਜ਼ ਤਾਂ ਮੈंने ਫ੍ਰੀ ਦੇ ਰੱਖੀਆਂ ਨੇ। ਤੁਸੀਂ ਚੈਨਲ ਦੀ ਪਲੇਲਿਸਟ ਦੇ ਵਿੱਚ ਜਾਓ, ਉੱਥੇ ਜਾ ਕੇ ਦੇਖੋ, ਸੱਠ ਤੋਂ ਸੱਤਰ ਵੀਡੀਓਜ਼ ਤਾਂ ਫ੍ਰੀ ਪਾ ਰੱਖੀਆਂ ਨੇ, ਜਿਹ 'ਚ ਹਰ ਇੱਕ ਸਬਜੈਕਟ ਦੇ ਐਮਸੀਕਿਊ ਦੀ ਮੈਰਾਥਨ ਹੈ। ਠੀਕ ਹੈ? ਪੇਡ ਕੋਰਸ ਨਹੀਂ ਲੈਣਾ ਤਾਂ ਉਰੋਂ ਤਿਆਰੀ ਕਰ ਲਓ, ਲੈ ਸਕਦੇ ਹੋ ਤਾਂ ਮੱਚ ਬੈਟਰ ਹੈ, ਨਹੀਂ ਲੈ ਸਕਦੇ ਹੋ ਤਾਂ ਉਰੋਂ ਤਿਆਰੀ ਕਰ ਲਓ। ਠੀਕ ਹੈ ਦੋਸਤੋ, thank you so much.